ਸੰਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ, ਨੈਸਨਿਲ ਜਸਟਿਸ ਪਾਰਟੀ ਵੱਲੋਂ ਅੱਜ ਪਿੰਡ ਮੈਂ ਭਾਗ ਸਿੰਘ ਵਾਲਾ ਵਿੱਚ ਪਹੁੰਚਿਆ। ਇੱਥੇ ਜਿਹੜੇ ਮਜ਼ਦੂਰ ਏ, ਇਹਨਾਂ ਦੇ ਮੈਂ ਕਾਫੀ ਜਿਹੜੀਆਂ ਮੁਸ਼ਕਲਾਂ ਇਹਨਾਂ ਨੇ ਸਾਨੂੰ ਦੱਸੀਆਂ, ਜਿਵੇਂ ਨਰੇਗਾ ਪ੍ਰਤੀ ਲਾ ਲਓ, ਹੋਰ ਜਿਹੜੀਆਂ ਸਰਕਾਰ ਵੱਲੋਂ ਜਿਹੜੀਆਂ ਸੁੱਖ ਸਹੂਲਤਾਂ ਆ ਰਹੀਆਂ, ਉਹਨਾਂ ਨੂੰ ਮਿਲ ਨਹੀਂ ਰਹੀਆਂ। ਜਿਹੜੀ ਸਾਡੀ ਨੈਸਨਿਲ ਜਸਟਿਸ ਪਾਰਟੀ ਇਹ ਲੰਮੇ ਸਮੇਂ ਤੋਂ ਜਿਹੜੇ ਮਜ਼ਦੂਰਾਂ ਦੇ ਹੱਕਾਂ ਵਿੱਚ ਖੜ੍ਹ ਰਹੀ, ਜਿਵੇਂ ਨਰੇਗਾ ਤੇ ਲਾ ਲਓ, ਭੱਠੇ ਤੇ, ਹੋਰ ਜਿਹੜੇ ਜਿਹੜੇ ਮਜ਼ਦੂਰ ਇਹ ਕਾਮੇ ਆ ਜਿਹੜੇ, ਉਹਨਾਂ ਦੇ ਹੱਕਾਂ ਪ੍ਰਤੀ ਜਿਹੜੀ ਇਹ ਲੜਦੀ ਏ। ਮੇਰੇ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਅਸੀਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਿਹੜਾ ਇਹਨਾਂ ਦਾ ਨਰੇਗਾ ਦਾ ਕੰਮ ਰੁਕਿਆ ਜਾਂ ਕੁਝ ਦਿਨ 31 ਮਾਰਚ ਤੱਕ ਪੂਰਾ ਨਹੀਂ ਹੁੰਦਾ, ਅਸੀਂ ਕਰਾ ਕੇ ਦੇਵਾਂਗੇ। ਅਤੇ ਮੈਂ ਇੱਕ ਕਮੇਟੀ ਦਾ ਗਠਨ ਵੀ ਕੀਤਾ, ਜਿਹੜੀ ਕਮੇਟੀ 15 ਮੈਂਬਰੀ ਕਮੇਟੀ ਬਣੀ, ਉਹਦੇ ਵਿੱਚ ਅਹੁਦੇਦਾਰੀਆਂ ਐਲਾਨੀਆਂ ਗਈਆਂ। ਉਹ ਕਮੇਟੀ ਜਿਹੜੀ ਨਰੇਗਾ ਦੇ ਕੰਮਾਂ ਦੇ, ਜਿਵੇਂ ਜੌਬ ਕਾਰਡ ਦੇ ਜਿਵੇਂ ਕੋਈ ਮੁਸ਼ਕਲ ਆ ਰਹੀ ਹੈ ਜਾਂ ਖਾਤਿਆਂ 'ਚ ਕੋਈ ਮਿਸਟੇਕ ਆ ਰਹੀ ਹੈ ਜਾਂ ਪੈਸੇ ਨਹੀਂ ਪੈ ਰਹੇ ਜਾਂ ਸਹੀ ਢੰਗ ਤਰ੍ਹਾਂ ਜਿਹੜੀ ਅਰਜ਼ੀਆਂ ਭਰ ਕੇ ਗ੍ਰਾਮ ਸੇਵਕ ਤੱਕ ਨਹੀਂ ਪਹੁੰਚਾਈਆਂ ਜਾਂਦੀਆਂ, ਜੇ ਪਹੁੰਚਾ ਦਿੰਦੇ ਤਾਂ ਉਹ 15 ਦਿਨਾਂ ਤੋਂ ਬਾਅਦ ਆਪਾਂ ਜਿਹਨੂੰ ਕੰਮ ਮਿਲਣਾ ਹੁੰਦਾ, ਉਹ ਨਹੀਂ ਕੰਮ ਦੇ ਰਹੇ। ਉਹਦੇ ਵਿੱਚ ਅਸੀਂ ਇੱਕ ਕਮੇਟੀ ਦਾ ਗਠਨ ਕੀਤਾ, ਉਹ ਸਾਰੀ ਕਮੇਟੀ ਇਹਦੀ ਦੇਖ ਰੇਖ ਕਰੂਗੀ। ਇਹਦੇ ਵਿਸ਼ੇ ਤੇ ਜਿਹੜੀ ਸਾਨੂੰ ਇੱਕ ਬੀਡੀਓ ਮੈਡਮ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਅਸੀਂ ਜਾ ਕੇ ਉਹਨਾਂ ਨੂੰ ਜਿਹੜੀ ਇੱਕ ਬੇਨਤੀ ਵੀ ਕਰਾਂਗੇ ਵੀ ਜਿਹੜਾ ਨਰੇਗਾ ਦਾ ਕੰਮ ਹੈ 31 ਮਾਰਚ ਤੱਕ ਪੂਰਾ 100 ਦਿਨ ਕੀਤਾ ਜਾਵੇ।